ਦੇਖੋ, ਇਹ ਤਾਂ ਉਹਨਾਂ ਨੇ ਕਾਂਗਰਸ ਤੋਂ ਅਸਤੀਫਾ ਦਿੱਤਾ ਤੇ ਉਹ ਦੇਣ ਵੀ ਕਿਉਂ ਨਾ, ਕਿਉਂਕਿ ਜਿੱਡੀ ਵੱਡੀ ਬੇਇਨਸਾਫੀ ਹੋਈ ਹਨਾ, ਤੇ ਬਾਹਰਲੇ ਬੰਦੇ ਨੂੰ ਲਿਆ ਕੇ ਇੱਥੇ ਟਿਕਟ ਜਿਹੜੀ ਹੈ ਉਹ ਦੇ ਦਿੱਤੀ। ਤੇ ਜਦੋਂ ਔਖਾ ਟਾਈਮ ਸੀਗਾ, ਬਾਈ ਇਲੈਕਸ਼ਨ ਸੀ, ਕੋਈ ਇਲੈਕਸ਼ਨ ਲੜਨ ਲਈ ਤਿਆਰ ਨਹੀਂ ਸੀ, ਉਦੋਂ ਗੋਲਡੀ ਨੂੰ ਫਸਾਤਾ ਤੇ ਹੁਣ ਲਿਆ ਕੇ ਬਾਹਰੋਂ ਖਹਿਰਾ ਸਾਹਿਬ ਨੂੰ ਟਿਕਟ ਦੇਤੀ। ਤੇ ਖਹਿਰਾ ਸਾਹਿਬ ਵੀ ਇੱਥੇ ਆ ਕੇ ਵੀ ਕਹਿ ਲਓ ਵੀ ਜ਼ਖਮਾਂ ਤੇ ਲੂਣ ਪਾਉਣ ਦਾ ਕੰਮ ਉਹਨਾਂ ਦੇ ਨਾਲ ਖੜ ਕੇ ਕਰਦੇ ਸੀ। ਗੋਲਡੀ ਜੀ ਖੜੇ ਹੁੰਦੇ ਸੀ, ਸਿੰਗਲਾ ਸਾਹਿਬ, ਭੱਠਲ ਜੀ, ਸਾਰਿਆਂ ਦੇ ਵਿਚਾਲੇ ਖੜ ਕੇ ਖਹਿਰਾ ਸਾਹਿਬ ਰੋਜ਼ ਕਹਿੰਦੇ ਸੀ ਵੀ ਮੈਂ ਪਾਰਟੀ ਨੂੰ ਕਿਹਾ ਸੀ, ਜੇ ਮੇਰੇ ਨਾਲ ਕੋਈ ਚੰਗਾ ਹੈਗਾ ਤਾਂ ਉਹਨੂੰ ਦੇ ਦਿਓ, ਨਹੀਂ ਮੈਨੂੰ ਦੇ ਦਿਓ। ਤੁਸੀਂ ਕੋਲੇ ਖੜਾ ਕਹਿ ਰਹੇ ਹੋ ਵੀ ਤੁਹਾਡੇ ਨਾਲ ਚੰਗੇ ਨਹੀਂ, ਤਾਂ ਹੋਰ ਉਹ ਕੀ ਕਰਨ? ਸੋ ਇਕੱਲੇ ਉਹ ਨਹੀਂ, ਜਿੰਨੇ ਕਾਂਗਰਸ ਦੇ ਸੰਗਰੂਰ ਦੇ ਲੀਡਰ ਨੇ, ਕਿਸੇ ਨੇ ਨਾਲ ਨਹੀਂ ਚੱਲਣਾ, ਨਾ ਹੀ ਚੱਲਣਾ ਵਰਕਰਾਂ ਨੇ, ਕਿਉਂਕਿ ਵਰਕਰ ਵੀ ਕਿਉਂ ਚੱਲਣਗੇ ਜਦੋਂ ਉਹਨਾਂ ਦੇ ਲੀਡਰਾਂ ਦੀ ਜਿਨ੍ਹਾਂ ਦੇ ਨਾਲ ਜੁੜੇ ਹੋਏ ਆ। ਹੁਣ ਕੋਈ ਸਾਬਕਾ ਸੀਐਮ ਭੱਠਲ ਜੀ ਨਾਲ ਜੁੜਿਆ ਹੋਊ, ਕੋਈ ਸਿੰਗਲਾ ਸਾਹਿਬ ਨਾਲ ਜੁੜਿਆ ਹੋਊ, ਉਹ ਵਰਕਰ ਹੀ ਕਿਵੇਂ ਚੱਲਣਗੇ? ਉਦੋਂ ਵੱਡੀ ਗੱਲ ਵਰਕਰਾਂ ਦੇ ਲਈ ਹੋਰ ਔਖੀ ਹੋ ਜਾਂਦੀ ਹੈ, ਕਿਉਂਕਿ ਵਰਕਰ ਜਦੋਂ ਪਿੰਡ 'ਚੋਂ ਵੋਟ ਮੰਗਦਾ ਨਾ, ਤਾਂ ਪਿੰਡ ਵਾਲੇ ਕਹਿੰਦੇ ਆ ਵੀ ਭਾਈ ਵੋਟਾਂ ਤਾਂ ਪਾ ਦਾਂਗੇ, ਕੱਲ੍ਹ ਨੂੰ ਜ਼ਿੰਮੇਵਾਰੀ ਲੈਣਾ, ਤਾਂ ਵਰਕਰ ਜ਼ਿੰਮੇਵਾਰੀ ਲੈ ਕੇ ਵੋਟਾਂ ਪਾਉਂਦੇ ਹੁੰਦੇ ਆ ਵੀ ਭਾਈ ਚੀਮਾ ਸਾਹਿਬ ਨੂੰ ਵੋਟਾਂ ਪਾਓ, ਅਸੀਂ ਚੀਮਾ ਸਾਹਿਬ ਤੋਂ ਕੰਮ ਕਰਾ ਕੇ ਦੇਵਾਂਗੇ। ਹੁਣ ਆਹ ਜਿਹੜੇ ਵਰਕਰ ਨੇ, ਇਹ ਜਦੋਂ ਵੋਟਾਂ ਮੰਗਣਗੇ ਦਿੜਬੇ ਵਾਲੇ, ਇਹ ਕਹਿਣਗੇ ਭਾਈ ਮੀਤ ਨੂੰ ਵੋਟਾਂ ਪਾਓ, ਅਸੀਂ ਜ਼ਿੰਮੇਵਾਰੀ ਲੈਂਦੇ ਹਾਂ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਜੇ ਮੀਤ ਨੂੰ ਜਾ ਕੇ ਮਿਲਣਾ ਤਾਂ ਮੀਤ ਦੀ ਭਾਈ ਬਰਨਾਲੇ ਕਚਹਿਰੀ ਚੌਂਕ 'ਚ ਪੰਪ ਦੇ ਪਿੱਛੇ ਕੋਠੀ ਆ, ਉੱਥੇ ਘਰ ਆ, ਉੱਥੇ ਰਹਿੰਦਾ, ਕੁਰੜੇ ਦਾ ਪਿੰਡ ਆ, ਘੱਟੋ ਘੱਟ ਜਾ ਕੇ ਕੱਲ੍ਹ ਨੂੰ ਬਾਂਹ ਤਾਂ ਫੜ ਲੈਣਗੇ ਨਾ। ਇੱਥੇ ਜਿੰਨੇ ਦੂਜੇ ਉਮੀਦਵਾਰ ਨੇ, ਕੱਲ੍ਹ ਨੂੰ ਕਿਸੇ ਦਾ ਇਹਨਾਂ ਨੂੰ ਪਿੰਡ ਵੀ ਨਹੀਂ ਲੱਭਣਾ, ਘਰ ਵੀ ਨਹੀਂ ਲੱਭਣਾ। ਕੌਣ 300 ਕਿਲੋਮੀਟਰ ਰੋਜ਼ ਜਿਹੜਾ ਉਹ ਜਾਇਆ ਕਰੂਗਾ? ਸੋ ਇਸੇ ਕਰਕੇ ਕਾਂਗਰਸ ਦੇ ਨਾ ਅਕਾਲੀ ਦਲ ਦੇ ਵਰਕਰਾਂ ਨੇ ਆਪਣੇ ਲੀਡਰਾਂ ਲਈ ਮੈਨੂੰ ਲੱਗਦਾ ਵੋਟ ਵੀ ਨਹੀਂ ਜਿਹੜੀ ਉਹ ਮੰਗਣੀ। ਸੋ ਸਾਡੇ ਵਰਕਰ ਜੋਸ਼ 'ਚ ਨੇ, ਚੜ੍ਹਦੀ ਕਲਾ 'ਚ ਨੇ।
ਤੁਹਾਡੀ ਪਾਰਟੀ ਸਵਾਗਤ ਕਰੂਗੀ ਜੇ ਗੋਲਡੀ ਜੀ ਆਉਂਦੇ ਨੇ ਤੁਹਾਡੀ ਪਾਰਟੀ ਜੁਆਇਨ ਕਰ?
ਕੋਈ ਨਹੀਂ, ਜਦੋਂ ਹਜੇ ਉਹਨਾਂ ਨੇ ਰਿਜ਼ਾਈਨ ਦਿੱਤਾ, ਹਜੇ ਤਾਂ ਜਦੋਂ ਜਿਹੜੀ ਕੋਈ ਚੀਜ਼ ਹੋਊਗੀ ਉਦੋਂ ਦੇਖਾਂਗੇ।
ਨਹੀਂ, ਤੁਸੀਂ ਜੇ ਤੁਹਾਡੀ ਪਾਰਟੀ ਨਾਲ ਅਪਰੋਚ ਕਰਦੇ ਤੁਸੀਂ।
ਯਾਰ, ਮੈਂ ਪਾਰਟੀ ਪ੍ਰਧਾਨ ਥੋੜ੍ਹੀ ਆ, ਮੈਂ ਇਹ ਥੋੜ੍ਹੀ ਫੈਸਲਾ ਕਰ ਸਕਦਾ।
ਮੀਤ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਨਸ਼ੇ ਦਾ